ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਣਾਗਾਰ। ਹਰ ਜੀਉ ਲੇਖੈ ਵਾਰ ਨਾ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਣਾਗਾਰ। ਵਾਹਿਗੁਰੂ। ਮੇਰੇ ਮਨ ਕਲ ਕੀਰਤ ਹਰ ਪ੍ਰਵਣੇ, ਹਰ ਹਰ ਦਿਆਲ ਦਇਆ ਪ੍ਰਭ ਧਾਰੀ। ਲਗ ਸਤਿਗੁਰ ਹਰ ਜਪਨੇ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਜੀ ਦਾ ਇਹ ਅੰਮ੍ਰਿਤਮਈ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 976 ਅਤੇ 77 ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਮੇਰੇ ਮਨ ਕਲ ਕੀਰਤ ਹਰ ਪ੍ਰਵਣੇ, ਹੇ ਮੇਰੇ ਮਨ, ਕੀਰਤ, ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਉਸ ਦੀ ਸ਼ੋਭਾ ਕਰਨੀ, ਉਸ ਦੀ ਗੁਣ ਗਾਉਣੇ, ਉਸ ਦੀ ਵਡਿਆਈ ਕਰਨੀ। ਹੇ ਮੇਰੇ ਮਨ, ਸਦਾ ਉਸ ਵਾਹਿਗੁਰੂ ਦੀ ਕੀਰਤੀ ਕਰਿਆ ਕਰ, ਉਸ ਦੇ ਗੁਣ ਗਾਇਆ ਕਰ। ਮੇਰੇ ਮਨ ਕਲ ਕੀਰਤ ਹਰ ਪ੍ਰਵਣੇ। ਇਸ ਜਗਤ ਦੇ ਵਿੱਚ ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਜੋ ਉੱਦਮ ਹੈ, ਇਹੀ ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਹੋਰ ਕੋਈ ਉੱਦਮ, ਕੋਈ ਤਪ, ਕੋਈ ਤੀਰਥਾਂ ਤੇ ਜਾਣਾ, ਕੋਈ ਜਪ ਕਰਨੇ, ਧੂਪਾਂ ਧਖਾਣੀਆਂ, ਜੋਤਾਂ ਜਗਾਣੀਆਂ, ਵਰਤ ਰੱਖਣੇ, ਇਹ ਸਾਰੇ ਕਰਮ ਜੋ ਹਨ, ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹਨ। ਪ੍ਰਵਾਨ ਹੈ ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਉਸ ਦੀ ਸ਼ੋਭਾ ਕਰਨੀ, ਉਸ ਦੀ ਵਡਿਆਈ ਕਰਨੀ। ਵਡਿਆਈ ਵੀ ਕਰਨੀ ਹੈ ਗੁਰੂ ਦੇ ਸ਼ਬਦਾਂ ਦੇ ਨਾਲ, ਜੋ ਸਤਿਗੁਰੂ ਨੇ ਸਾਨੂੰ ਅੰਮ੍ਰਿਤਮਈ ਬਾਣੀ ਬਖਸ਼ੀ ਹੈ। ਇਹ ਜੋ ਵਡਮੁੱਲੀ ਬਾਣੀ ਹੈ, ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਇਹ ਕੀਰਤੀ ਕਰਨੀ ਹੈ। ਇਹ ਕੀਰਤੀ ਹੀ ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੈ, ਹੋਰ ਕੋਈ ਉੱਦਮ ਪ੍ਰਵਾਨ ਨਹੀਂ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੂਰਬ ਲਿਖੇ ਕਾ ਲਹਿਣਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਸਾਧ ਸੰਗਤ ਵਿੱਚ ਬੈਠ ਕੇ ਉਸ ਵਾਹਿਗੁਰੂ ਦੀ ਕੀਰਤੀ ਕਰਨੀ, ਉਸ ਦੇ ਗੁਣ ਗਾਉਣੇ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਦੇ ਗੁਣ ਗਾਉਣੇ, ਉਸ ਦੀਆਂ ਵਾਹਿਗੁਰੂ ਦੀਆਂ ਵਡਿਆਈਆਂ ਕਰਨੀਆਂ, ਇਹ ਸਾਰੇ ਹੀ ਕਰਮਾਂ ਤੋਂ ਸ਼੍ਰੋਮਣੀ ਕਰਮ ਹੈ। ਅਤੇ ਇਹੀ ਕਰਮ ਜੋ ਹੈ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੈ। ਹਰ ਹਰ ਦਇਆਲ ਦਇਆ ਪ੍ਰਭ ਧਾਰੀ, ਲਗ ਸਤਿਗੁਰ ਹਰ ਜਪਣੇ।
ਉਹ ਵਾਹਿਗੁਰੂ ਜੋ ਦਿਆਲ ਹੈ, ਜੋ ਦਇਆ ਦਾ ਸੋਮਾ ਹੈ, ਉਹ ਜਿਸ ਉੱਤੇ ਆਪਣੀ ਦਇਆ ਕਰ ਦਿੰਦਾ ਹੈ। ਹਰ ਹਰ ਦਿਆਲ ਦਇਆ ਪ੍ਰਭ ਧਾਰੀ, ਜਿਸ ਉੱਤੇ ਉਸ ਵਾਹਿਗੁਰੂ ਨੇ ਦਇਆ ਕਰ ਦਿੱਤੀ। ਲਗ ਸਤਿਗੁਰ ਹਰ ਜਪਣੇ, ਉਹ ਫਿਰ ਸਤਿਗੁਰੂ ਦੀ ਚਰਨੀ ਲੱਗ ਕੇ ਉਸ ਵਾਹਿਗੁਰੂ ਦੀ ਕੀਰਤੀ ਕਰਦਾ ਹੈ, ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਜਿਸ ਉੱਤੇ ਉਸ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ, ਉਹ ਫਿਰ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਗੁਰਮੁਖਾਂ ਦੇ ਨਾਲ, ਗੁਰਮੁਖਾਂ ਦੀ ਸੰਗਤ ਕਰਕੇ ਉਹ ਫਿਰ ਸਤ ਸੰਗਤ ਦੇ ਵਿੱਚ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਰਹਾਉ। ਹਰ ਤੁਮ ਵੱਡ ਅਗੰਮ ਅਗੋਚਰ ਸੁਆਮੀ, ਸਭ ਧਿਆਵੈ ਹਰ ਰੁੜਨੇ। ਰੁੜਨੇ, ਇਹ ਰੂੜੋ ਤੋਂ ਸ਼ਬਦ ਬਣਿਆ ਹੈ। ਗੁਰੂ ਸਾਹਿਬ ਉਸ ਰੂੜੋ ਨੂੰ ਰੁੜਨੇ ਦੇ ਤੌਰ ਤੇ ਲਿਖ ਰਹੇ ਹਨ। ਰੂੜੋ ਸੁੰਦਰ, ਬਹੁਤ ਸੁੰਦਰ। ਉਹ ਵਾਹਿਗੁਰੂ ਜੋ ਰੂੜੋ ਹੈ, ਬਹੁਤ ਹੀ ਸੁੰਦਰ ਹੈ। ਹਰ ਤੁਮ ਵੱਡ ਅਗੰਮ, ਹੇ ਹਰੀ, ਤੁਸੀਂ ਬਹੁਤ ਹੀ ਅਪਹੁੰਚ ਹੋ, ਤੁਹਾਡੇ ਤੱਕ ਪਹੁੰਚਿਆ ਨਹੀਂ ਜਾ ਸਕਦਾ। ਅਗੋਚਰ, ਜਿਨ੍ਹਾਂ ਤੱਕ ਇਹ ਗਿਆਨ ਇੰਦਰੀਆਂ ਨਾ ਪਹੁੰਚ ਸਕਣ। ਹਰ ਤੁਮ ਵੱਡ ਅਗੰਮ ਅਗੋਚਰ ਸੁਆਮੀ, ਸਭ ਧਿਆਵੈ ਹਰ ਰੁੜਨੇ। ਹੇ ਸੁੰਦਰ ਵਾਹਿਗੁਰੂ ਜੀਓ, ਤੈਨੂੰ ਸਾਰੇ ਹੀ ਧਿਆਉਂਦੇ ਹਨ। ਤੂੰ ਅਗੰਮ ਹੈ, ਤੂੰ ਅਗੋਚਰ ਹੈ, ਤੇਰੇ ਸਾਰੇ ਹੀ ਸਿਫਤਾਂ ਕਰਦੇ ਹਨ, ਤੇਰੇ ਹੀ ਗੁਣ ਗਾਉਂਦੇ ਹਨ। ਜਿਨ ਕੋ ਤੁਮਰੇ ਵੱਡ ਕਟਾਖ ਹੈ, ਤੇ ਗੁਰਮੁਖ ਹਰ ਸਿਮਰਨੇ। ਕਟਾਖ ਨਦਰ, ਦ੍ਰਿਸ਼ਟੀ। ਜਿਨ ਕੋ ਤੁਮਰੇ ਵੱਡ ਕਟਾਖ ਹੈ, ਹੇ ਵਾਹਿਗੁਰੂ, ਜਿਨ੍ਹਾਂ ਉੱਤੇ ਤੇਰੀ ਮਿਹਰ ਦੀ ਨਿਗਾਹ ਹੁੰਦੀ ਹੈ, ਕਟਾਖ ਨਿਗਾਹ, ਦ੍ਰਿਸ਼ਟੀ, ਜਿਨ੍ਹਾਂ ਉੱਤੇ ਤੂੰ ਕਿਰਪਾ ਦ੍ਰਿਸ਼ਟੀ ਕਰਦਾ ਹੈ, ਤੇ ਗੁਰਮੁਖ ਹਰ ਸਿਮਰਨੇ, ਉਹ ਫਿਰ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ। ਇਹ ਪਰਪੰਚ ਕੀਆ ਪ੍ਰਭ ਸੁਆਮੀ, ਸਭ ਜਗ ਜੀਵਨ ਜੁਗਨੇ।
ਇਹ ਪਰਪੰਚ, ਪਰਪੰਚ ਇਹ ਜਗਤ ਜੋ ਉਸ ਵਾਹਿਗੁਰੂ ਨੇ ਪੈਦਾ ਕੀਤਾ ਹੈ, ਜੁਗਨੇ ਜੁੜਿਆ ਹੋਇਆ, ਸਾਰਿਆਂ ਦੇ ਵਿੱਚ ਮਿਲਿਆ ਹੋਇਆ। ਇਹ ਪਰਪੰਚ ਕੀਆ ਪ੍ਰਭ ਸੁਆਮੀ, ਇਹ ਜੋ ਜਗਤ ਹੈ ਉਸ ਵਾਹਿਗੁਰੂ ਦਾ ਆਪਣਾ ਹੀ ਬਣਾਇਆ ਹੋਇਆ ਹੈ। ਸਭ ਜਗ ਜੀਵਨ ਜੁਗਣੇ, ਅਤੇ ਸਾਰਿਆਂ ਦੇ ਵਿੱਚ ਫਿਰ ਉਹ ਵਾਹਿਗੁਰੂ ਨੇ ਇਸ ਜਗਤ ਨੂੰ ਬਣਾ ਕੇ ਸਾਰਿਆਂ ਦੇ ਵਿੱਚ ਮਿਲਿਆ ਹੋਇਆ ਵੀ ਹੈ, ਕਿਉਂਕਿ ਉਹ ਵਾਹਿਗੁਰੂ ਕਰਤਾ ਪੁਰਖ ਹੈ। ਕਿਉਂਕਿ ਆਪਾਂ ਮੂਲ ਮੰਤਰ ਦੇ ਵਿੱਚ ਪੜ੍ਹਦੇ ਹਾਂ ਕਿ ਉਹ ਵਾਹਿਗੁਰੂ ਕਰਤਾ ਪੁਰਖ ਹੈ, ਕਰਤਾ ਬਣਾਉਣ ਵਾਲਾ, ਪੁਰਖ ਬਣਾ ਕੇ ਫਿਰ ਵਿੱਚ ਹੀ ਸਮਾਇਆ ਹੋਇਆ ਹੈ। ਇਹ ਨਹੀਂ ਕਿ ਆਪਣੀ ਜੋ ਉਸਨੇ ਜੋ ਰਚਨਾ ਰਚੀ ਹੈ ਉਸ ਤੋਂ ਵੱਖਰਾ ਹੋ ਗਿਆ, ਉਹ ਇਸ ਰਚਨਾ ਦੇ ਵਿੱਚ ਹੀ ਸਮਾਇਆ ਹੋਇਆ, ਉਹ ਕਰਤਾ ਪੁਰਖ ਹੈ। ਇਸ ਕਰਕੇ ਹੀ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਇਹ ਜਗ ਸੱਚੇ ਕੀ ਹੈ ਕੋਠੜੀ, ਇਹ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜੱਗ, ਇਹ ਸਾਰਾ ਉਸ ਦੇ ਵਾਹਿਗੁਰੂ ਦੇ ਰਹਿਣ ਦੀ ਥਾਂ ਹੈ। ਇਸ ਦੇ ਵਿੱਚ ਉਹ ਵਾਹਿਗੁਰੂ ਆਪ ਵਸਿਆ ਹੋਇਆ ਹੈ। ਉਸਨੇ ਆਪ ਇਸ ਸੰਸਾਰ ਨੂੰ ਬਣਾ ਕੇ ਇਸ ਸੰਸਾਰ ਦੇ ਵਿੱਚ ਆਪ ਹੀ ਸਮਾਇਆ ਹੋਇਆ, ਸਾਰਿਆਂ ਦੇ ਵਿੱਚ ਉਸ ਦੀ ਹੀ ਜੋਤ ਜਗ ਰਹੀ ਹੈ। ਇਹ ਪਰਪੰਚ ਕੀਆ ਪ੍ਰਭ ਸੁਆਮੀ, ਸਭ ਜਗ ਜੀਵਨ ਜੁਗਣੇ। ਸੰਸਾਰ ਬਣਾ ਕੇ ਇਸ ਸੰਸਾਰ ਦੇ ਵਿੱਚ ਉਹ ਵਾਹਿਗੁਰੂ ਮਿਲਿਆ ਹੋਇਆ, ਇਸ ਸੰਸਾਰ ਦੇ ਵਿੱਚ ਹੀ ਸਮਾਇਆ ਹੋਇਆ ਹੈ। ਜਿਉ ਸਲਲੇ ਸਲਲ ਉਠੈ ਬਹੁ ਲਹਿਰੀ, ਮਿਲ ਸਲਲੈ ਸਲਲ ਸਮਣੇ। ਸਲਲੈ ਪਾਣੀ, ਜਿਉ ਸਲਲੈ ਸਲਲ ਉਠੈ ਬਹੁ ਲਹਿਰੀ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਬਹੁਤ ਸਾਰੀਆਂ ਲਹਿਰਾਂ ਉੱਠਦੀਆਂ ਹਨ, ਉਹ ਲਹਿਰਾਂ ਕੀ ਹਨ? ਲਹਿਰਾਂ ਦੇ ਵਿੱਚ ਵੀ ਉਹੀ ਪਾਣੀ ਹੈ ਜੋ ਸਮੁੰਦਰ ਦੇ ਵਿੱਚ ਪਾਣੀ ਹੈ। ਇਸੇ ਤਰ੍ਹਾਂ ਇਹ ਵਾਹਿਗੁਰੂ ਨੇ ਜਗਤ ਰਚਨਾ ਰਚੀ ਹੈ।
ਇਹ ਜੋ ਜਗਤ ਰਚਨਾ, ਇਸ ਜਗਤ ਦੇ ਵਿੱਚ ਵੀ ਉਸ ਵਾਹਿਗੁਰੂ ਦੀ ਜੋਤ ਹੈ, ਉਸ ਵਾਹਿਗੁਰੂ ਦੀ ਜੋਤ ਦਾ ਹੀ ਅੰਸ਼ ਹੈ। ਜਿਸ ਤਰ੍ਹਾਂ ਲਹਿਰਾਂ ਦੇ ਵਿੱਚ ਉਹੀ ਪਾਣੀ ਹੈ ਜੋ ਸਮੁੰਦਰ ਦੇ ਵਿੱਚ ਪਾਣੀ ਹੈ, ਇਸੇ ਤਰ੍ਹਾਂ ਇਹ ਸਾਰੇ ਜਗਤ ਦੇ ਵਿੱਚ ਵੀ ਉਹ ਵਾਹਿਗੁਰੂ ਨੇ ਆਪ ਰਚਿਆ, ਉਸ ਦੀ ਜੋਤ ਹੀ ਸਾਰੇ ਜਗਤ ਦੇ ਵਿੱਚ ਸਮਾਈ ਹੋਈ ਹੈ। ਜਿਉ ਸਲਲੈ ਸਲਲ ਉਠੈ ਬਹੁ ਲਹਿਰੀ, ਜਿਸ ਤਰ੍ਹਾਂ ਸਮੁੰਦਰ ਦੇ ਵਿੱਚ, ਪਾਣੀ ਦੇ ਵਿੱਚ ਸਲਲ ਉਠੈ ਬਹੁ ਲਹਿਰੀ, ਪਾਣੀ ਦੀਆਂ ਬਹੁਤ ਲਹਿਰਾਂ ਉੱਠਦੀਆਂ ਹਨ। ਮਿਲ ਸਲਲੈ ਸਲਲ ਸਮਨੇ, ਉਹ ਫਿਰ ਲਹਿਰਾਂ ਫਿਰ ਪਾਣੀ ਦੇ ਵਿੱਚ ਹੀ ਮਿਲ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਉਸ ਵਾਹਿਗੁਰੂ ਨੇ ਇਹ ਜਗਤ ਬਣਾਇਆ ਹੈ। ਇਹ ਜਗਤ, ਇਸ ਦੇ ਵਿੱਚ ਸਾਰੇ ਉਸ ਵਾਹਿਗੁਰੂ ਦੀ ਜੋਤ ਹੈ। ਜਦੋਂ ਫਿਰ ਕਿਸੇ ਦੀ ਮੌਤ ਹੁੰਦੀ ਹੈ ਤਾਂ ਇਹ ਜੋਤ ਜੋ ਹੈ ਉਸ ਦੇ ਵਿੱਚ, ਵਾਹਿਗੁਰੂ ਦੇ ਵਿੱਚ ਹੀ ਸਮਾ ਜਾਂਦੀ ਹੈ। ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨਾ ਜਾਣੀ ਹਰ ਗਹਿਣੇ। ਜੋ ਪ੍ਰਭ ਕੀਆ, ਹੇ ਵਾਹਿਗੁਰੂ, ਜੋ ਤੁਸੀਂ ਬਣਾਇਆ ਹੈ, ਜੋ ਤੁਸੀਂ ਰਚਨਾ ਰਚੀ ਹੋਈ ਹੈ, ਸੋ ਤੁਮ ਹੀ ਜਾਣੋ, ਉਸ ਨੂੰ ਤੁਸੀਂ ਹੀ ਜਾਣਦੇ ਹੋ। ਅਸੀਂ ਕੀ ਉਸ ਰਚਨਾ ਬਾਰੇ ਜਾਣ ਸਕਦੇ ਹਾਂ? ਅਸੀਂ ਤਾਂ ਆਪਣੇ ਸਰੀਰ ਦੇ ਬਾਰੇ ਵੀ ਨਹੀਂ ਜਾਣ ਸਕਦੇ ਕਿ ਸਾਡੇ ਸਰੀਰ ਦੀ ਬਣਤਰ ਕੀ ਹੈ, ਇਹ ਕਿਸ ਤਰ੍ਹਾਂ ਬਣਿਆ ਹੋਇਆ ਹੈ, ਇਹ ਕਿਸ ਤਰ੍ਹਾਂ ਕੰਮ ਕਰ ਰਿਹਾ ਹੈ। ਤਾਂ ਅਸੀਂ ਉਸ ਵਾਹਿਗੁਰੂ ਦੀ ਸਾਰੀ ਰਚਨਾ ਬਾਰੇ ਕਿਸ ਤਰ੍ਹਾਂ ਜਾਣ ਸਕਦੇ ਹਾਂ? ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨਾ ਜਾਣੀ ਹਰ ਗਹਿਣੇ। ਗਹਿਣੇ ਡੂੰਘਾਈ। ਅਸੀਂ ਤੇਰੀ ਰਚਨਾ ਦੀ ਕਿਸ ਤਰ੍ਹਾਂ ਡੂੰਘਾਈ ਜਾਣ ਸਕਦੇ ਹਾਂ? ਤੂੰ ਤਾਂ ਸਮੁੰਦਰ ਰੂਪ ਹੈ। ਅਸੀਂ ਕਿਸ ਤਰ੍ਹਾਂ ਉਸ ਸਮੁੰਦਰ ਦੀ ਥਾਹ ਪਾ ਸਕਦੇ ਹਾਂ? ਕਿਉਂਕਿ ਹੇ ਵਾਹਿਗੁਰੂ, ਤੂੰ ਤਾਂ ਅਥਾਹ ਹੈ। ਹਮ ਬਾਰਕ ਕੋ ਰਿੱਧ ਉਸਤਤ ਧਾਰੋ, ਹਮ ਕਰੇ ਪ੍ਰਭੂ ਸਿਮਰਨੇ। ਹੇ ਵਾਹਿਗੁਰੂ, ਅਸੀਂ ਤੁਹਾਡੇ ਬਾਰਕ ਹਾਂ, ਤੁਹਾਡੇ ਬੱਚੇ ਹਾਂ। ਹਮ ਬਾਰਕ ਕੋ ਰਿੱਧ ਉਸਤਤ ਧਾਰੋ, ਤੁਸੀਂ ਕਿਰਪਾ ਕਰੋ, ਸਾਡੇ ਹਿਰਦੇ ਦੇ ਵਿੱਚ ਆਪਣੀ ਉਸਤਤ ਬਿਠਾ ਦਿਓ, ਉਸਤਤ ਧਾਰੋ, ਉਸਤਤ ਟਿਕਾ ਦਿਓ, ਆਪਣੇ ਗੁਣ ਟਿਕਾ ਦਿਓ, ਆਪਣੇ ਗੁਣਾਂ ਦੀ ਬਖਸ਼ਿਸ਼ ਕਰੋ। ਹਮ ਕਰੇ ਪ੍ਰਭੂ ਸਿਮਰਨੇ, ਤਾਂ ਜੋ ਅਸੀਂ, ਹੇ ਵਾਹਿਗੁਰੂ, ਤੇਰਾ ਸਿਮਰਨ ਕਰ ਸਕੀਏ, ਤੇਰੇ ਗੁਣ ਗਾ ਸਕੀਏ, ਤੈਨੂੰ ਸਦਾ ਹੀ ਯਾਦ ਕਰ ਸਕੀਏ। ਤੁਮ ਜਲ ਨਿਧ ਹਰ ਮਾਨ ਸਰੋਵਰ, ਜੋ ਸੇਵੈ ਸਭ ਫਲਨੇ। ਹੇ ਵਾਹਿਗੁਰੂ ਜੀਓ, ਤੁਸੀਂ ਜਲ ਨਿਧ, ਤੁਸੀਂ ਸਮੁੰਦਰ ਹੋ, ਤੁਸੀਂ ਅੰਮ੍ਰਿਤਮਈ ਸਮੁੰਦਰ ਹੋ। ਤੁਮ ਜਲ ਨਿਧ ਹਰ ਮਾਨ ਸਰੋਵਰ, ਤੁਸੀਂ ਖਜ਼ਾਨਿਆਂ ਦੇ ਸਮੁੰਦਰ ਹੋ, ਤੁਸੀਂ ਅੰਮ੍ਰਿਤ ਦੇ ਭੰਡਾਰ ਹੋ, ਤੁਸੀਂ ਮਾਨ ਸਰੋਵਰ ਹੋ। ਜੋ ਸੇਵੈ ਸਭ ਫਲਨੇ, ਜੋ ਵੀ ਤੇਰੀ ਸੇਵਾ ਭਗਤੀ ਕਰਦੇ ਹਨ, ਉਹਨਾਂ ਨੂੰ ਸਾਰਿਆਂ ਨੂੰ ਹੀ ਸਾਰਿਆਂ ਨੂੰ ਫਲ ਪ੍ਰਾਪਤ ਹੋ ਜਾਂਦੇ ਹਨ। ਜਨ ਨਾਨਕ ਹਰ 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 ਬਾਂਛੈ, ਹਰ ਦੇਵੋ ਕਰ ਕਿਰਪਨੇ। ਜਨ ਨਾਨਕ, ਦਾਸ ਨਾਨਕ, ਹੇ ਵਾਹਿਗੁਰੂ, ਤੇਰੇ ਕੋਲੋਂ ਤੇਰੇ ਨਾਮ ਦੀ ਜਾਚਨਾ ਕਰਦਾ ਹੈ। ਹਰ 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 ਬਾਂਛੈ, ਬਾਂਛੈ ਮੰਗਣਾ, ਜਾਚਨਾ ਕਰਨੀ। ਹੇ ਵਾਹਿਗੁਰੂ, ਦਾਸ ਨਾਨਕ ਤੇਰੇ ਦਰ ਤੋਂ ਤੇਰੇ ਨਾਮ ਦੀ ਜਾਚਨਾ ਕਰਦਾ ਹੈ। ਹਰ ਦੇਵੋ ਕਰ ਕਿਰਪਨੇ, ਹੇ ਵਾਹਿਗੁਰੂ, ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਕਰੋ। ਉਸ ਵਾਹਿਗੁਰੂ ਦੇ ਦਰ ਤੋਂ ਉਸ ਵਾਹਿਗੁਰੂ ਦੇ ਨਾਮ ਦੀ ਜਾਚਨਾ ਕਰਨੀ ਹੈ। ਉਸ ਵਾਹਿਗੁਰੂ ਦੀ ਕੀਰਤੀ ਹੀ ਸਦਾ ਕਰਨੀ ਹੈ, ਉਸ ਵਾਹਿਗੁਰੂ ਦੇ ਗੁਣ ਹੀ ਸਦਾ ਗਾਉਣੇ ਹਨ। ਬਾਕੀ ਤਾਂ ਜੋ ਕੁਝ ਵੀ ਹੈ, ਉਹ ਤਾਂ ਸਤਿਗੁਰੂ ਜਿਸ ਤਰ੍ਹਾਂ ਅੰਮ੍ਰਿਤਮਈ ਬਚਨ ਕਰਦੇ ਹਨ, ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਕਰਮ ਧਰਮ ਪਖੰਡ ਜੋ ਦੀਸੈ, ਲੱਗਦੇ ਤਾਂ ਉਹ ਕਰਮ ਧਰਮ ਹਨ ਕਿ ਧਾਰਮਿਕ ਕੰਮ ਹਨ, ਪਰ ਸਤਿਗੁਰੂ ਜੀ ਕਹਿੰਦੇ ਉਹ ਪਖੰਡ ਹਨ। ਜਿਸ ਤਰ੍ਹਾਂ ਤੀਰਥਾਂ ਤੇ ਨਹਾਣਾ, ਚਲੀਹੇ ਕੱਟਣੇ, ਵਰਤ ਰੱਖਣੇ, ਕਿਸੇ ਦਰਖਤਾਂ ਦੀ ਪੂਜਾ ਕਰਨੀ, ਇਸ ਤਰ੍ਹਾਂ ਦੇ ਸਾਰੇ ਕਰਮ ਜੋ ਹਨ, ਇਹ ਪਖੰਡ ਹਨ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਉਸ ਵਾਹਿਗੁਰੂ ਦਾ ਨਿਰਵਾਣ ਕੀਰਤਨ ਕਰਨਾ ਹੈ। ਨਿਰਵਾਣ ਕਿਸੇ ਇੱਛਾ ਤੋਂ ਰਹਿਤ, ਕੋਈ ਇੱਛਾ ਧਾਰ ਕੇ ਨਹੀਂ, ਉਸ ਵਾਹਿਗੁਰੂ ਦੀ ਕੀਰਤੀ ਕਰਨੀ ਹੈ, ਉਸ ਦੇ ਗੁਣ ਗਾਉਣੇ ਆ, ਕਿਸੇ ਇੱਛਾ ਤੋਂ ਰਹਿਤ ਹੋ ਕੇ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਉਸ ਵਾਹਿਗੁਰੂ ਦੇ ਨਿਮਖ ਕੀਰਤਨ ਕਰਕੇ ਹੀ ਅਸੀਂ ਵਿਕਾਰਾਂ ਤੋਂ ਛੁੱਟ ਸਕਦੇ ਹਾਂ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।